ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਦੇਖ ਰਹੇ ਹੋ ਵੀ ਤੁਹਾਡੇ ਪਿੱਛੇ ਅ, ਦੋ ਟਰੱਕ ਜਿਹੜੇ ਆ ਉਹ ਲੋਡ ਹੋ ਕੇ Khalsa Aid Jagraon ਟੀਮ ਵੱਲੋਂ ਚੱਲੇ ਆ। ਸੋ ਪਹਿਲੀ ਗੱਲ, ਅਸੀਂ ਸਾਰੇ ਜਗਰਾਉਂ ਵਾਸੀਆਂ ਦੇ ਤੇ ਨੇੜੇ ਤੇੜੇ ਜਿੰਨੇ ਵੀ ਇਲਾਕਾ ਨਿਵਾਸੀਆਂ ਨੇ, ਅ, ਪਿੰਡਾਂ ਵਾਲਿਆਂ ਨੇ ਸਾਡੀ ਮਦਦ ਕੀਤੀ ਹੈ, ਸਾਰਿਆਂ ਦੇ ਬਹੁਤ ਧੰਨਵਾਦੀ ਆ। ਦੂਜੀ ਗੱਲ, ਅ, ਤੁਹਾਡੇ ਨਾਲ ਇਹ ਵਾਅਦਾ ਕਰਦੇ ਆ ਕਿ ਤੁਹਾਡਾ ਦਿੱਤਾ ਇਹ ਇੱਕ ਇੱਕ ਦਮੜਾ ਜਾਂ ਜੋ ਵੀ ਸਮਾਨ ਤੁਸੀਂ Khalsa Aid Jagraon ਟੀਮ ਦੇ ਸਪੁਰਦ ਕੀਤਾ ਹੈ, ਉਹ ਕੱਲੀ ਕੱਲੀ ਚੀਜ਼ ਹੜ੍ਹ ਪੀੜਤਾਂ ਤੱਕ ਪਹੁੰਚੂਗੀ। ਅ, ਬਹੁਤ ਸਾਰੀਆਂ ਵੀਡੀਓਜ਼ ਐਵੇਂ ਦੀਆਂ ਵਾਇਰਲ ਹੋ ਰਹੀਆਂ ਨੇ ਵੀ ਉੱਥੇ ਕੋਈ ਸਮਾਨ ਦੀ ਲੋੜ ਨਹੀਂ। ਬਿਲਕੁਲ ਅਸੀਂ ਇਸ ਗੱਲ ਨਾਲ ਸਹਿਮਤ ਆ ਵੀ ਇਸ ਸਮੇਂ ਸਮਾਨ ਦੀ ਬਿਲਕੁਲ ਲੋੜ ਨਹੀਂ ਹੈਗੀ, ਰਾਸ਼ਨ ਦੀ ਕੋਈ ਲੋੜ ਨਹੀਂ, ਪਰ ਅ, ਸਾਡੇ ਜਿਹੜੇ ਉੱਥੇ ਵੇਅਰ ਹਾਊਸ ਬਣੇ ਨੇ, ਜਿੱਥੇ ਵੀ ਹੜ੍ਹ ਆਏ ਨੇ, ਸੋ ਸਾਡੀ ਮੇਨ ਮੇਨ ਲੋਕੇਸ਼ਨਸ ਤੇ ਵੱਡੇ ਵੱਡੇ ਵੇਅਰ ਹਾਊਸ Khalsa Aid ਨੇ ਅਡਾਪਟ ਕੀਤੇ ਆ। ਸੋ ਉੱਥੇ ਸਾਰਾ ਇਹ ਸਮਾਨ ਹੈ ਜਿਹੜਾ, ਅ, ਜਿਵੇਂ ਅੱਜ ਅਸੀਂ ਪਾਣੀ ਤੇ ਗੱਦੇ ਇਹ ਚੀਜ਼ਾਂ ਭੇਜ ਰਹੇ ਆ, ਇਹ ਉੱਥੇ ਸਟੋਰ ਕੀਤਾ ਜਾਊਗਾ। ਉਸ ਤੋਂ ਬਾਅਦ ਫਿਰ ਅ, ਪਰਿਵਾਰ ਵਾਈਜ਼ ਵੈਰੀਫਿਕੇਸ਼ਨ ਕਰਕੇ ਕਿਟਸ ਤੇ ਜੋ ਵੀ ਅ, ਆਪਣੇ ਗੱਦੇ, ਮੱਛਰਦਾਨੀਆਂ ਜਾਂ ਆਉਣ ਵਾਲੇ ਸਮੇਂ ਜੋ ਵੀ ਹੋਰ ਸਮਾਨ ਹੈ, ਅਸੀਂ ਉਹਨਾਂ ਪਰਿਵਾਰਾਂ ਤੱਕ ਪਹੁੰਚਦਾ ਕਰਾਂਗੇ। ਤੁਹਾਡਾ ਕੋਈ ਵੀ ਦਿੱਤਾ ਸਮਾਨ ਵੇਸਟ ਨਹੀਂ ਹੋਣ ਦਿਆਂਗੇ, ਇਹ Khalsa Aid ਦਾ ਤੁਹਾਡੇ ਨਾਲ ਵਾਅਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।